ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੜ੍ਹੀ ਛੱਡਣ ਲਈ ਖਾਲਸੇ ਦਾ ਹੁਕਮ। ਰਲ ਕੇ ਸਿੰਘਾਂ ਪਿਆਰਿਆਂ ਗੁਰਮਤਾ ਪਕਾਇਆ, ਗੜ੍ਹੀ ਛੱਡਣ ਲਈ ਗੁਰਾਂ ਨੂੰ ਸੀ ਹੁਕਮ ਸੁਣਾਇਆ। ਛੱਡਣੀ ਗੜ੍ਹੀ ਚਮਕੌਰ ਦੀ ਗੁਰਾਂ ਵਿਉਂਤ ਬਣਾਈ, ਭਾਈ ਜੀਵਨ ਸਿੰਘ ਦੇ ਸਿਰ ਕਲਗੀ ਲਾਈ। ਆਪਣੀ ਲਾਹ ਕੇ ਉਸਨੂੰ ਸੀ ਪੋਸ਼ਾਕ ਪਹਿਨਾਈ, ਅੰਦਰ ਬੁਰਜ ਬਿਠਾਲ ਕੇ ਸੀ ਗੱਲ ਸਮਝਾਈ। ਚੋਟ ਨਗਾਰੇ ਮਾਰ ਕੇ ਉਹ ਆਖ ਸੁਣਾਈ, ਪੀਰ ਹਿੰਦ ਦਾ ਜਾ ਰਿਹਾ ਸੁਣ ਲੈ ਲੁਕਾਈ। ਵੈਰੀ ਰਹਿ ਗਿਆ ਦੇਖਦਾ ਗੜ੍ਹੀ ਛੱਡ ਗਿਆ ਮਾਹੀ, ਸੱਤ ਗੜ੍ਹੀ ਵਿੱਚ ਰਹਿ ਗਏ ਸਨ ਗੁਰੂ ਦੁਲਾਰੇ। ਦਿਨ ਚੜ੍ਹਦੇ ਨਾਲ ਯੋਧਿਆਂ ਦਿੱਤੇ ਛੱਡ ਜੈਕਾਰੇ। ਬਾਬਾ ਜੀਵਨ ਸਿੰਘ ਨੇ ਲਾਈ ਚੋਟ ਨਗਾਰੇ, ਵੈਰੀ ਉੱਤੇ ਟੁੱਟ ਪਏ ਚੁਣ ਚੁਣ ਕੇ ਮਾਰੇ। ਸਵਾ ਲੱਖਾਂ ਨਾਲ ਇੱਕ ਨੇ ਕੀਤੇ ਹੱਥ ਕਰਾਰੇ, ਫਿਰ ਜਾਮ ਸ਼ਹਾਦਤ ਪੀ ਗਏ ਸਾਰੇ ਦੇ ਸਾਰੇ। ਸਮਝ ਲਿਆ ਸਰਕਾਰ ਨੇ ਲਈ ਜਿੱਤ ਲੜਾਈ, ਦਸ਼ਮੇਸ਼ ਸ਼ਹੀਦੀ ਪਾ ਗਏ ਉਹਨਾਂ ਖ਼ਬਰ ਉਡਾਈ। ਫੌਜ ਭੁਲੇਖਾ ਖਾ ਗਈ ਗੱਲ ਸਮਝ ਨਾ ਆਈ, ਵਿੱਚ ਭੁਲੇਖੇ ਸੀਸ ਲੈ ਦਿੱਲੀ ਨੂੰ ਧਾਈ। ਕਲਗੀ ਲਾਹ ਦਸਤਾਰ ਤੋਂ ਔਰੰਗਜ਼ੇਬ ਕੁਲਾਈ, ਜਦੋਂ ਹੋਈ ਸ਼ਨਾਖ਼ਤ ਨਿਕਲਿਆ ਜੀਵਨ ਸਿੰਘ ਦੀ ਭਾਈ। ਉਹ ਸਿੰਘ ਗੁਰੂ ਦਸ਼ਮੇਸ਼ ਦਾ ਸੀ ਸੰਤ ਸਿਪਾਹੀ, ਜਾਤਾਂ ਦੇ ਹੰਕਾਰ ਦੀ ਜਿਸ ਧੌਣ ਝੁਕਾਈ। ਵਰਿਆਮ ਅਕੇਲਾ ਕਰ ਗਿਆ ਲੱਖਾਂ ਨਾਲ ਲੜਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।